ਦੋਸਤੋ, ਭਈਆਂ ਦੇ ਪ੍ਰਧਾਨ ਨੇ ਆ ਕੇ ਲਾਈਵ ਹੋ ਕੇ ਤੇ ਪੰਜਾਬੀਆਂ ਨੂੰ ਸਿੱਧਾ ਚੈਲੰਜ ਦੇ ਦਿੱਤਾ ਕਿ ਸਾਡਾ ਵੀ ਪੰਜਾਬ ਹੈ, ਸਾਨੂੰ ਇੱਥੋਂ ਨਹੀਂ ਕੱਢ ਸਕਦੇ ਤੁਸੀਂ, ਕਿਉਂਕਿ ਯੂਪੀ ਬਿਹਾਰ ਦੇ ਵਿੱਚ ਪੰਜਾਬੀ ਵੀ ਆਪਦੀਆਂ ਫੈਕਟਰੀਆਂ ਤੇ ਜ਼ਮੀਨਾਂ ਲੈ ਕੇ ਬੈਠੇ ਨੇ, ਨਹੀਂ ਤੇ ਅਸੀਂ ਉਹਨਾਂ ਨੂੰ ਕੱਢਾਂਗੇ। ਆਓ ਤੁਸੀਂ ਵੀ ਇਹਨਾਂ ਦੀ ਸਾਰੀ ਗੱਲਬਾਤ ਸੁਣੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਦੇਖੋ ਵੀਰੇ, ਜਿਹੜੀ ਹੁਸ਼ਿਆਰਪੁਰ ਦੀ ਜਿਹੜੀ ਘਟਨਾ ਹੈ, ਬਹੁਤ ਹੀ ਦੁਖਦਾਈ ਹੈ। ਕੋਈ ਵੀ ਬਾਪ, ਮਾਂ, ਬੇਟਾ, ਭੈਣ ਇਹ ਕਦੇ ਦਰਦ ਜਿਹੜਾ ਕਦੇ ਭੁਲਾ ਨਹੀਂ ਸਕਦੇ। ਇੰਨਾ ਜਿਹੜਾ ਦੁਖਦਾਈ ਘਟਨਾ ਹੋਈ ਹੈ। ਪੰਜ ਸਾਲ ਦੇ ਜਿਹੜੇ ਬੱਚੇ ਬੇਟਾ ਹੈ। ਮੇਰੀ ਆਪ ਸਭ ਨੂੰ ਅਪੀਲ ਹੈ ਕਿ ਜਿਹੜੇ ਬੰਦਿਆਂ ਨੇ ਕੋਈ ਕ੍ਰਾਈਮ ਕੀਤਾ, ਜਿਹੜਾ ਕੋਈ ਬੰਦਾ ਕੰਮ ਕਰਦਾ ਕ੍ਰਾਈਮ ਗਲਤ ਕਰਦਾ, ਤੇ ਉਹਦੇ ਉੱਪਰ ਕਾਨੂੰਨੀ ਕਾਰਵਾਈ ਪੁਲਿਸ ਮਹਿਕਮਾ ਕਰੇ, ਸਰਕਾਰ ਕਰੇ। ਜੇਕਰ ਕਿਸੇ ਦੇ ਆਧਾਰ ਕਾਰਡ ਵਗੈਰਾ ਇੱਥੇ ਹੈਗੇ ਜਾਂ ਨਹੀਂ ਵੇਖਣੇ ਹੈਗੇ ਜਾਂ ਨਹੀਂ ਹੈਗੇ, ਮੈਨੂੰ ਨਹੀਂ ਪਤਾ। ਜੇਕਰ ਕਿਸੇ ਨੂੰ ਕੋਈ ਕਿੰਤੂ ਪਰੰਤੂ ਹੈਗਾ ਤੇ ਉਹ ਸਰਕਾਰ ਕਰੇ, ਉਹ ਤੇ ਕਾਰਵਾਈ ਸਰਕਾਰ ਦੀ ਬਣਦੀ ਕਾਰਵਾਈ ਕਰਨੀ ਹੈ। ਪਰ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਜਿਹੜਾ ਭੰਡੀ ਪ੍ਰਚਾਰ ਕਰ ਰਹੇ ਹਾਂ, ਇਹ ਠੀਕ ਨਹੀਂ। ਇਹ ਸਾਡੇ ਲਈ ਠੀਕ ਨਹੀਂ, ਪੰਜਾਬ ਲਈ ਠੀਕ ਨਹੀਂ, ਕਿਉਂਕਿ ਸਾਡੇ ਪੰਜਾਬੀ ਵੀਰਾਂ ਲਈ ਵੀ ਠੀਕ ਨਹੀਂ। ਜਿਹੜੇ ਸਾਡੇ ਪੰਜਾਬੀ ਵੀਰ ਨੇ ਪੰਜਾਬ ਤੋਂ ਬਾਹਰ ਬੈਠੇ ਨੇ, ਯੂਪੀ, ਬਿਹਾਰ, ਮੱਧ ਪ੍ਰਦੇਸ਼, ਬੰਗਾਲ, ਹਜ਼ਾਰਾਂ ਏਕੜ ਜ਼ਮੀਨਾਂ ਨੇ, ਕਾਰੋਬਾਰੀ ਨੇ ਵੱਡੇ, ਹੋਰ ਵੀ ਸਿਆਸਤਦਾਨ ਵੀ ਨੇ। ਤੇ ਜੇ ਕਿ ਯੂਪੀ, ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਭਜਾਓ ਤੇ ਬਚਾਓ, ਤੇ ਠੀਕ ਨਹੀਂ। ਮੈਂ ਨਹੀਂ ਕਹਾਂਗਾ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ, ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ। ਪੰਜਾਬ ਬਚਾਓ ਪ੍ਰਵਾਸੀ ਭਜਾਓ, ਇਹ ਠੀਕ ਨਹੀਂ, ਸਲੋਗਨ ਦੇਣਾ ਠੀਕ ਨਹੀਂ। ਤੇ ਮੈਂ ਦੇਖ ਰਿਹਾ ਕਿ ਇੱਕ ਦੋ ਦਿਨਾਂ 'ਚ ਕੋਈ ਪੰਚਾਇਤਾਂ ਵੀ ਨੇ, ਸਤਿਕਾਰਯੋਗ ਪੰਚਾਇਤਾਂ ਨੇ, ਉਹਨਾਂ ਨੇ ਜਿਹੜੇ ਇਹ ਆਪਣੇ ਮਤੇ ਪਾਏ ਨੇ, ਤੇ ਸਰਪੰਚ ਸਾਹਿਬ ਠੀਕ ਨਹੀਂ। ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ, ਫਿਰ ਬਾਅਦ 'ਚ ਤੁਹਾਡੇ ਕੋਲ ਸਟੈਂਡ ਵੀ ਨਹੀਂ ਲਿਆ ਜਾਣਾ, ਕਿਉਂਕਿ ਤੁਸੀਂ ਕਿਸੇ ਭਾਰਤ ਦੇ ਨਾਗਰਿਕ ਨੂੰ ਇਹ ਨਹੀਂ ਕਹਿ ਸਕਦੇ ਹੋ ਕਿ ਉਹਨੂੰ ਤੁਸੀਂ ਤਾਲ- ਜਿਹੜਾ ਤਾਲਿਬਾਨੀ ਫਰਮਾਨ ਜਾਰੀ ਕਰੋ। ਇਵੇਂ ਨਹੀਂ ਹੁੰਦਾ। ਮਾਨਯੋਗ ਕੋਰਟਾਂ ਬੈਠੀਆਂ ਨੇ ਤੇ ਬਾਅਦ 'ਚ ਨਹੀਂ ਠੀਕ ਲੱਗਦਾ। ਤੇ ਮੇਰੀ ਆਪ ਨੂੰ ਹੈ ਕਿ ਆਪਣੀ ਉਨੀ ਕੁ ਗੱਲ ਆਪਾਂ ਕਰੀਏ ਜਿਹੜੀ ਕਰਨ ਯੋਗ ਹੈ।